ਸਾਡਾ ਸ਼ੌਕ ਨਹੀਂ ਜਲੰਧਰ ਦੀਆਂ ਸੜਕਾਂ ਤੇ ਆਉਣ ਦਾ। ਓਏ ਅਸੀਂ ਉੱਜੜ ਕੇ ਆਏ ਆਂ। ਮੇਰੀ ਤਿੰਨ ਕਰੋੜ ਦੀ ਕੋਟ ਮਹਿਲ ਨੂੰ ਜਿੰਦਾ ਲੱਗਿਆ, ਮੈਂ ਤਾਂ ਇੱਥੇ ਆਇਆ। ਇਹਨਾਂ ਦੇ ਢਾਹ ਤੇ ਮੇਰੇ ਵੀਰਾਨ ਕਰਤੇ, ਮੈਂ ਤਾਂ ਸੜਕਾਂ ਤੇ ਆਇਆ। ਅਸੀਂ ਬੇਸ਼ੱਕ ਕਿੰਨੇ ਕਮਜ਼ੋਰ ਹੋ ਜਾਈਏ, ਕਿੰਨੇ ਉੱਜੜ ਜਾਈਏ, ਲੜਾਂਗੇ। ਸਾਡੇ ਗੁਰੂਆਂ ਨੇ, ਸਾਡੇ ਪੁਰਖਿਆਂ ਨੇ ਸਾਨੂੰ ਲੜਨਾ ਸਿਖਾਇਆ, ਸਾਨੂੰ ਅਰਦਾਸ ਕਰਨੀ ਸਿਖਾਈ ਹੈ, ਸੋ ਅਸੀਂ ਕਰਦੇ ਰਵਾਂਗੇ। ਆ ਜਿਹੜੇ ਟੋਪੀ ਵਾਲੇ ਨੇ, ਜਿਹੜਾ ਆਪਾਂ ਗੁੱਲੀ ਡੰਡਾ ਬੀਜ ਲਿਆ, ਇਹ ਸਾਫ਼ ਕਰਨਾ। ਬਾਕੀ ਜਿਹੜਾ ਤੁਹਾਨੂੰ ਚੰਗਾ ਲੱਗਾ ਉਹਨੂੰ ਪਾ ਦਿਓ, ਆਪਾਂ ਨੂੰ ਕੋਈ ਤਕਲੀਫ ਨਹੀਂ। ਜੇ ਤੁਹਾਡੇ ਫੇਰ ਵੀ ਕੋਈ ਉਹਨਾਂ 'ਚ ਵੀ ਕੋਈ ਫਿੱਟ ਨਹੀਂ ਆਉਂਦਾ ਤਾਂ ਨੋਟਾ ਹੈਗਾ ਆਪਣੇ ਕੋਲ, ਪਰ ਇਹਨਾਂ ਨੂੰ ਨਹੀਂ ਪਾਉਣੀ। ਇਹਨਾਂ ਨੂੰ ਐਤਕੀ ਪੰਜਵੇਂ ਨੰਬਰ ਤੇ ਕਰ ਦਿਓ। ਇਹਨਾਂ ਨੂੰ ਅਕਲ ਆ ਜੇ, ਫਿਰ ਇਹ ਮੰਥਨ ਕਰਨ ਅਸੀਂ ਕੀ ਗਲਤੀਆਂ ਕੀਤੀਆਂ ਪੰਜਾਬ ਦੇ ਲੋਕਾਂ ਨਾਲ। ਸਾਡਾ ਸ਼ੌਕ ਨਹੀਂ ਜਲੰਧਰ ਦੀਆਂ ਸੜਕਾਂ ਤੇ ਆਉਣ ਦਾ। ਓਏ ਅਸੀਂ ਉੱਜੜ ਕੇ ਆਏ ਆਂ। ਮੇਰੀ ਤਿੰਨ ਕਰੋੜ ਦੀ ਕੋਟ ਮਹਿਲ ਨੂੰ ਜਿੰਦਾ ਲੱਗਿਆ, ਮੈਂ ਤਾਂ ਇੱਥੇ ਆਇਆ। ਇਹਨਾਂ ਦੇ ਢਾਹ ਤੇ ਮੇਰੇ ਵੀਰਾਨ ਕਰਤੇ, ਮੈਂ ਤਾਂ ਸੜਕਾਂ ਤੇ ਆਇਆ। ਅਸੀਂ ਬੇਸ਼ੱਕ ਕਿੰਨੇ ਕਮਜ਼ੋਰ ਹੋ ਜਾਈਏ, ਕਿੰਨੇ ਉੱਜੜ ਜਾਈਏ, ਲੜਾਂਗੇ। ਸਾਡੇ ਗੁਰੂਆਂ ਨੇ, ਸਾਡੇ ਪੁਰਖਿਆਂ ਨੇ ਸਾਨੂੰ ਲੜਨਾ ਸਿਖਾਇਆ, ਸਾਨੂੰ ਅਰਦਾਸ ਕਰਨੀ ਸਿਖਾਈ ਹੈ, ਸੋ ਅਸੀਂ ਕਰਦੇ ਰਵਾਂਗੇ। ਆ ਜਿਹੜੇ ਟੋਪੀ ਵਾਲੇ ਨੇ, ਜਿਹੜਾ ਆਪਾਂ ਗੁੱਲੀ ਡੰਡਾ ਬੀਜ ਲਿਆ, ਇਹ ਸਾਫ਼ ਕਰਨਾ। ਬਾਕੀ ਜਿਹੜਾ ਤੁਹਾਨੂੰ ਚੰਗਾ ਲੱਗਾ ਉਹਨੂੰ ਪਾ ਦਿਓ, ਆਪਾਂ ਨੂੰ ਕੋਈ ਤਕਲੀਫ ਨਹੀਂ। ਜੇ ਤੁਹਾਡੇ ਫੇਰ ਵੀ ਕੋਈ ਉਹਨਾਂ 'ਚ ਵੀ ਕੋਈ ਫਿੱਟ ਨਹੀਂ ਆਉਂਦਾ ਤਾਂ ਨੋਟਾ ਹੈਗਾ ਆਪਣੇ ਕੋਲ, ਪਰ ਇਹਨਾਂ ਨੂੰ ਨਹੀਂ ਪਾਉਣੀ। ਇਹਨਾਂ ਨੂੰ ਐਤਕੀ ਪੰਜਵੇਂ ਨੰਬਰ ਤੇ ਕਰ ਦਿਓ। ਇਹਨਾਂ ਨੂੰ ਅਕਲ ਆ ਜੇ, ਫਿਰ ਇਹ ਮੰਥਨ ਕਰਨ ਅਸੀਂ ਕੀ ਗਲਤੀਆਂ ਕੀਤੀਆਂ ਪੰਜਾਬ ਦੇ ਲੋਕਾਂ ਨਾਲ। ਸਾਡਾ ਸ਼ੌਕ ਨਹੀਂ ਜਲੰਧਰ ਦੀਆਂ ਸੜਕਾਂ ਤੇ ਆਉਣ ਦਾ। ਓਏ ਅਸੀਂ ਉੱਜੜ ਕੇ ਆਏ ਆਂ। ਮੇਰੀ ਤਿੰਨ ਕਰੋੜ ਦੀ ਕੋਟ ਮਹਿਲ ਨੂੰ ਜਿੰਦਾ ਲੱਗਿਆ, ਮੈਂ ਤਾਂ ਇੱਥੇ ਆਇਆ। ਇਹਨਾਂ ਦੇ ਢਾਹ ਤੇ ਮੇਰੇ ਵੀਰਾਨ ਕਰਤੇ, ਮੈਂ ਤਾਂ ਸੜਕਾਂ ਤੇ ਆਇਆ। ਅਸੀਂ ਬੇਸ਼ੱਕ ਕਿੰਨੇ ਕਮਜ਼ੋਰ ਹੋ ਜਾਈਏ, ਕਿੰਨੇ ਉੱਜੜ ਜਾਈਏ, ਲੜਾਂਗੇ। ਸਾਡੇ ਗੁਰੂਆਂ ਨੇ, ਸਾਡੇ ਪੁਰਖਿਆਂ ਨੇ ਸਾਨੂੰ ਲੜਨਾ ਸਿਖਾਇਆ, ਸਾਨੂੰ ਅਰਦਾਸ ਕਰਨੀ ਸਿਖਾਈ ਹੈ, ਸੋ ਅਸੀਂ ਕਰਦੇ ਰਵਾਂਗੇ। ਆ ਜਿਹੜੇ ਟੋਪੀ ਵਾਲੇ ਨੇ, ਜਿਹੜਾ ਆਪਾਂ ਗੁੱਲੀ ਡੰਡਾ ਬੀਜ ਲਿਆ, ਇਹ ਸਾਫ਼ ਕਰਨਾ। ਬਾਕੀ ਜਿਹੜਾ ਤੁਹਾਨੂੰ ਚੰਗਾ ਲੱਗਾ ਉਹਨੂੰ ਪਾ ਦਿਓ, ਆਪਾਂ ਨੂੰ ਕੋਈ ਤਕਲੀਫ ਨਹੀਂ। ਜੇ ਤੁਹਾਡੇ ਫੇਰ ਵੀ ਕੋਈ ਉਹਨਾਂ 'ਚ ਵੀ ਕੋਈ ਫਿੱਟ ਨਹੀਂ ਆਉਂਦਾ ਤਾਂ ਨੋਟਾ ਹੈਗਾ ਆਪਣੇ ਕੋਲ, ਪਰ ਇਹਨਾਂ ਨੂੰ ਨਹੀਂ ਪਾਉਣੀ। ਇਹਨਾਂ ਨੂੰ ਐਤਕੀ ਪੰਜਵੇਂ ਨੰਬਰ ਤੇ ਕਰ ਦਿਓ। ਇਹਨਾਂ ਨੂੰ ਅਕਲ ਆ ਜੇ, ਫਿਰ ਇਹ ਮੰਥਨ ਕਰਨ ਅਸੀਂ ਕੀ ਗਲਤੀਆਂ ਕੀਤੀਆਂ ਪੰਜਾਬ ਦੇ ਲੋਕਾਂ ਨਾਲ।